ਬਈ ਸਾਬੀ, ਲੈ ਵੀ ਮਿੱਤਰੋ, ਕਰ ਰਹੇ ਆ ਅੱਜ ਸਪਰੇਅ। ਕੀ ਕਹੇਗਾ ਸਾਬੀ ਓਏ, ਕਿਹੜੀ ਸਪਰੇਅ ਕਰ ਰਹੇ ਆ ਕਿ ਪਤਾ ਨਹੀਂ ਤੈਨੂੰ?
ਇਹਦਾ ਨਾਂ ਨਹੀਂ ਪਤਾ ਯਾਰ।
ਲਾਲ ਜਿਹਾ ਪੈਕਟ ਸੀਗਾ, ਨਾਲ ਵਿੱਚ ਯੂਰੀਆ ਹੈ।
ਹਾਂ, ਲਾਲ। ਹਾਂ, ਯੂਰੀਆ ਦੋ ਕਿਲੋ ਜੀ।
ਹਾਂ, ਤੇ ਅੱਛਾ, ਇੱਕ ਡੱਬਾ ਪਾਉਣਾ ਹੈ।
ਇੱਕ ਇੱਕ ਡੱਬਾ ਪਾਉਣਾ ਬਸ।
ਤੇ ਕਿੱਲੇ ਦੀਆਂ ਕਿੰਨੀਆਂ ਢੋਲੀਆਂ ਲਾਈ ਜਾਂਦਾ?
ਕਿੱਲੇ ਦੀਆਂ ਬਾਈ ਮੈਂ ਲਾਈ ਜਾਂਦਾ ਗਾ ਪੰਜ ਜੀ।
ਪੰਜ।
ਹਾਂ,
ਨਜ਼ਾਰੇ ਆਈ ਜਾਂਦੇ, ਨਜ਼ਾਰੇ ਚ ਆਈ ਜਾਂਦੇ।
ਨਜ਼ਾਰੇ ਆਈ ਜਾਂਦੇ।
ਤੇ ਜਿਹੜੇ ਬੰਦੇ ਕਹਿੰਦੇ ਵੀ ਇੱਥੇ ਕੰਮ ਨਹੀਂ ਹੈਗਾ, ਉਹਨਾਂ ਨੂੰ ਦੱਸ ਵੀ ਕੰਮ ਤੈਨੂੰ ਮੁੱਕਦਾ ਕਿ ਨਹੀਂ ਮੁੱਕਦਾ?
ਕੰਮ ਤਾਂ ਬਾਈ ਮੁੱਕਦਾ ਹੀ ਨਹੀਂ।
ਕੰਮ ਤਾਂ ਰਹਿ ਜਾਂਦਾ ਹਜੇ ਅੱਧਾ, ਹਨਾ?
ਹਾਂ, ਕੰਮ ਬਹੁਤ ਰਹਿ ਜਾਂਦਾ ਬਾਈ।
ਹਾਂ, ਤੇ ਕਣਕ ਦੀ ਨਾੜੀ ਬਣ ਗਈ ਬਈ ਮਿੱਤਰੋ,
ਹਾਂ, ਕਣਕ ਵਧੀਆ ਬਣਾਤੀ ਗੱਲ।
ਗੱਲ ਬਣ ਗਈ ਜਮਾਂ। ਹੁਣ ਇਹਦੇ ਤੇ ਇੱਕ ਸਪਰੇਅ ਹੋਰ ਕਰ ਦਾਂਗੇ ਸਾਬੀ।
ਹਾਂ, ਇੱਕ ਕਰ ਦਾਂਗੇ ਤੇਲੇ ਵਾਲੀ।
ਹਾਂ, ਤੇ ਅੱਠ ਸੌ ਛੱਬੀ ਵੈਰਾਈਟੀ ਆ ਬਾਈ ਇਹ। ਤੇ ਤੈਨੂੰ ਜਿਹੜੀ ਉਹ ਫੋਨ ਵਾਲੀ ਵੀਡੀਓ ਜੀ ਪਾਈ ਸੀ, ਕਿੰਨੇ ਕੁ ਫੋਨ ਆਏ ਫਿਰ?
ਫੋਨ ਤਾਂ ਬਹੁਤ ਆਏ ਬਾਈ।
ਗਰਦ ਕੱਢਤੀ ਫੋਨਾਂ ਨੇ।
ਹਾਂ ਹਾਂ, ਇੱਕ ਤਾਂ ਬਾਰਾਂ ਵਜੇ ਆਇਆ ਰਾਤ ਨੂੰ ਬਾਈ।
ਹੈਂ, ਫੇਰ ਵੇ ਚੱਕਿਆ।
ਮੈਂ ਤਾਂ ਸੌਣ ਹੀ ਨਹੀਂ ਦਿੰਦੇ ਮੈਨੂੰ।
ਤੇ ਹੋਰ ਚੰਡੀਗੜ੍ਹੋਂ ਆਇਆ ਸੀ ਇੱਕ,
ਹਾਂ, ਇੱਕ ਚੰਡੀਗੜ੍ਹ ਤੋਂ ਆਇਆ ਸੀ।
ਮੁਕਤਸਰ ਤੋਂ, ਬਹੁਤ ਦੂਰੋਂ ਦੂਰੋਂ ਆਏ ਹਨਾ।
ਹਾਂ, ਇੱਕ ਮੁਕਤਸਰ ਤੋਂ ਆਇਆ।
ਤੇ ਕੰਮ ਤਾਂ ਬਈ ਇਹਦਾ ਇੱਥੇ ਨਹੀਂ ਮੁੱਕਦਾ ਵੈਸੇ ਹਨਾ।
ਹਾਂ, ਕੰਮ ਤਾਂ ਆਪਣਾ ਮੁੱਕਦਾ ਹੀ, ਬਾਕੀ ਬਾਬੇ ਦੀ ਮਿਹਰ ਹੈ ਬਾਈ।
ਹੂੰ। ਤੇ ਕਣਕ ਕੀ ਕਹਿੰਦੀ ਐ?
ਕਣਕ ਵੀ ਬਾਈ ਗੋਡੇ ਗੋਡੇ ਖੜੀ ਹੈ,
ਵੀ ਬੰਦਾ ਮਾਰ ਦੋ ਕਿ ਨਾ?
ਵਧੀਆ ਖੜੀ ਹੈ।
ਨਹੀਂ, ਕਣਕ ਕੀ ਕਹਿੰਦੀ ਐ, ਬੰਦਾ ਮਾਰ ਦੋ ਛਡਾ ਲਿਆਉ ਮੈਂ?
ਹਾਂ, ਬੰਦਾ ਮਾਰ।
ਦੇਖੀ ਕਿਤੇ ਹੈ ਓਏ, ਕੰਮ ਪੂਰਾ ਨਜ਼ਾਰੇਦਾਰ ਹੈ ਓਏ।
ਹਾਂ, ਕੰਮ ਸ਼ੌਂਕ ਨਾਲ ਕਰੀਦੀ ਹੈ ਬਾਈ, ਭਾਵੇਂ ਦੋ ਕਿੱਲੇ ਹੋਵੇ ਭਾਵੇਂ ਤਿੰਨ ਹੋਵੇ, ਕਰਦੇ ਸ਼ੌਂਕ ਨਾਲ।
ਹਾਂ ਹਾਂ, ਵੈਸੇ ਤੇਰਾ ਉਹ ਰਿਕਾਰਡ ਵੀ ਦੱਸ ਦੇ ਲੋਕਾਂ ਨੂੰ।
ਰਿਕਾਰਡ ਵਧੀਆ।
ਨਹੀਂ ਵੀ ਕਿੰਨੇ ਗੱਟੇ ਪਾਤੇ ਸੀ ਇੱਕ ਦਿਨ ਚ ਤੂੰ?
ਇੱਕ ਦਿਨ ਚ ਗੱਟੇ ਪਾਤੇ ਸੀ ਬਾਈ, ਚੌਦਾਂ ਪਾਤੇ ਸੀ।
ਇੱਥੇ ਰੱਖ, ਚੌਦਾਂ ਗੱਟੇ ਪਾ, ਉਹ ਵੀ ਮੀਂਹ ਚ।
ਹਾਂ, ਮੀਂਹ ਚ ਪਾਈ ਹੈ।
ਤੇ ਜੇ ਮੀਂਹ ਨਾ ਹੁੰਦਾ ਫਿਰ ਤਾਂ ਮਾਰ ਦਿੰਦਾ ਅਠਾਰਾਂ ਸਤਾਰਾਂ ਨੂੰ ਹੱਥ।
ਹਾਂ, ਸਤਾਰਾਂ ਜਾਂ ਵੀਹ ਪੈ ਜਾਂਦੀ ਹੈ।
ਠੀਕ ਹੈ। ਤੇ ਹੁਣ ਫਿਰ ਕੱਲ ਨੂੰ ਸਪਰੇਅ ਕਰੀਏ ਕਿ ਨਾ ਆਪਾਂ?
ਕੱਲ ਨੂੰ ਤਾਂ ਬਾਈ ਜਾਣਾ ਭੋਗ ਤੇ।
ਭੋਗ ਤੇ ਜਾਣਾ।
ਹਾਂ, ਕੱਲ ਨੂੰ, ਕੱਲ ਦੀ ਦਿਹਾੜੀ ਖੜਾ, ਪਰਸੋਂ ਨੂੰ ਆਪਾਂ ਕਰਾਂਗੇ ਰਾਮਣਾ।
ਠੀਕ ਹੈ। ਤੇਲਾ ਕਾਹਦੇ ਚ ਕਹਿੰਦਾ ਸੀ ਤੂੰ ਹੈ ਹੋ ਰਿਹਾ?
ਹੈਂ,
ਤੇਲਾ ਕਾਹਦੇ ਚ ਕਹਿੰਦਾ ਸੀ ਕਿ ਜੜਾਂ ਚ?
ਆ ਹੈਗਾ ਯਾਰ ਕਾਲਾ ਕਾਲਾ, ਕਿ ਤੈਨੂੰ ਦਿਸਿਆ ਨੀ?
ਨਹੀਂ ਨਹੀਂ, ਉਹ ਕਿਤੇ ਕਿਤੇ ਹੈ ਮਾੜਾ ਮੋਟਾ,
ਚੱਲ ਬਸ ਠੀਕ ਹੈ, ਜਿਵੇਂ ਤੂੰ ਕਹੇਗਾ ਉਵੇਂ ਹੀ ਕਰ ਦਾਂਗੇ।
ਉਹਦਾ ਹੋ ਜੂ ਠੀਕ। ਇਹਦਾ ਹੁਣ ਮੌਸਮ ਗਰਮ ਹੈ, ਹੁਣ ਠੀਕ ਹੋ ਜੂਗਾ। ਚੱਲ ਐ ਕਹਦੇ ਕਿ ਸਤਿ ਸ੍ਰੀ ਅਕਾਲ ਜੀ, ਟਾਟਾ ਜੀ, ਬਾਏ ਬਾਏ।
ਸਤਿ ਸ੍ਰੀ ਅਕਾਲ ਜੀ।